ਸ਼ਲੋਕ। ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ। ਜੇ ਕੋਈ ਬੜੇ ਸੁੰਦਰ, ਚੰਗੀ ਕੁੱਲ ਵਾਲੇ, ਸਿਆਣੇ, ਗਿਆਨਵਾਨ ਤੇ ਧਨਵੰਦੇ ਵੀ ਹੋਣ। ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਪਰ ਹੇ ਨਾਨਕ, ਜਿਨ੍ਹਾਂ ਦੇ ਅੰਦਰ ਭਗਵਾਨ ਦੀ ਪ੍ਰੀਤ ਨਹੀਂ ਹੈ, ਉਹ ਮੁਰਦੇ ਹੀ ਆਖੇ ਜਾਂਦੇ ਹਨ, ਭਾਵ ਵਿਕਾਰਾਂ ਵਿੱਚ ਮਰੀ ਹੋਈ ਆਤਮਾ ਵਾਲੇ ਹੀ ਮੰਨੇ ਜਾਂਦੇ ਹਨ। ਪੌੜੀ। ਗੰਗਾ ਖਟ ਸ਼ਾਸਤਰ ਹੋਏ ਗਿਆਤਾ। ਕੋਈ ਮਨੁੱਖ 6 ਸ਼ਾਸਤਰਾਂ ਦਾ ਜਾਣਨ ਵਾਲਾ ਹੋਵੇ। ਪੂਰਕ ਕੁੰਭਕ ਰੇਚਕ ਕਰ ਮਾਤਾ। ਪ੍ਰਾਣਾਯਾਮ ਦੇ ਅਭਿਆਸ ਵਿੱਚ ਸਵਾਸ ਉੱਪਰ ਚਾੜਨ, ਰੋਕਣ, ਰੋਕ ਰੱਖਣ ਅਤੇ ਹੇਠਾਂ ਉਤਾਰਨ ਦੇ ਕਰਮ ਕਰਦਾ ਹੋਵੇ। ਗਿਆਨ ਧਿਆਨ ਤੀਰਥ ਇਸ਼ਨਾਨੀ, ਧਾਰਮਿਕ ਚਰਚਾ ਕਰਦਾ ਹੋਵੇ, ਸਮਾਧੀਆਂ ਲਾਉਂਦਾ ਹੋਵੇ, ਤੀਰਥਾਂ ਦਾ ਇਸ਼ਨਾਨ ਕਰਦਾ ਹੋਵੇ। ਸੋਮ ਪਾਕ ਅਪਰਸ ਉਦਿਆਨੀ, ਸੁੱਚ ਦੀ ਖਾਤਰ ਆਪਣੀ ਹੱਥੀਂ ਰੋਟੀ ਪਕਾਉਂਦਾ ਹੋਵੇ, ਜੰਗਲਾਂ ਵਿੱਚ ਰਹਿੰਦਾ ਹੋਵੇ। RAM ਨਾਮ ਸੰਗ ਮਨ ਨਹੀਂ ਹੇਤਾ। ਪਰ ਜੇ ਉਸ ਦੇ ਮਨ ਵਿੱਚ ਪਰਮਾਤਮਾ ਦੇ ਨਾਮ ਨਾਲ ਪਿਆਰ ਨਹੀਂ, ਜੋ ਕਛ ਕੀਨੋ ਸੋ ਅਨੇਤਾ, ਤਾਂ ਉਸਨੇ ਜੋ ਕੁਝ ਕੀਤਾ ਵਿਅਰਥ ਹੀ ਕੀਤਾ, ਉਹਦਾ ਕਰਨ ਦਾ ਬਹੁਤਾ ਕੋਈ ਲਾਭ ਨਹੀਂ ਹੋਇਆ। ਉਹ ਆਤੇ ਊਤਮ ਗਨੋ ਚੰਡਾਲਾ। ਉਸ ਮਨੁੱਖ ਨਾਲੋਂ ਮੈਂ ਇੱਕ ਨੀਵੀਂ ਜਾਤ ਦੇ ਬੰਦੇ ਨੂੰ ਚੰਗਾ ਸਮਝਦਾ, ਚੰਡਾਲ ਬੰਦਾ ਚੰਗਾ ਇਹਦੇ ਨਾਲੋਂ, ਘੱਟੋ ਘੱਟ ਪਤਾ ਤੇ ਹੈ ਵੀ ਇਹ ਚੰਡਾਲ। ਜਿਹੜਾ ਲੱਗ ਚੰਡਾਲ ਨਹੀਂ ਰਿਹਾ ਪਰ ਕਰਮ ਚੰਡਾਲਾਂ ਵਾਲੇ ਆ। ਨਾਨਕ ਜਿਹ ਮਨ ਬਸੈ ਗੋਪਾਲਾ। ਹੇ ਨਾਨਕ ਆਖ, ਜਿਸ ਦੇ ਮਨ ਵਿੱਚ ਪ੍ਰਭੂ ਜੀ ਨਹੀਂ ਵਸਦੇ, ਉਹਦੇ ਨਾਲੋਂ ਇੱਕ ਚੰਡਾਲ ਚੰਗਾ ਹੈ। ਸ਼ਲੋਕ। ਕੁੰਟ ਚਾਰ ਦਹ ਦਿਸ਼ ਭਰਮੇ ਕਰਮ ਕਿਰਤ ਕੀ ਰੇਖ। ਜੀਵ ਆਪਣੇ ਕੀਤੇ ਕਰਮਾਂ ਤੇ ਸੰਸਕਾਰਾਂ ਅਨੁਸਾਰ ਚੌਂ ਤਰਫਾਂ ਵਿੱਚ, ਦਸਾਂ ਦਿਸ਼ਾਂ ਵਿੱਚ ਭਟਕਦਾ ਰਹਿੰਦਾ ਹੈ ਔਰ ਉੱਥੇ ਹੀ ਭਟਕ ਭਟਕ ਕੇ ਜੀਵਨ ਬਰਬਾਦ ਕਰਦਾ ਰਹਿੰਦਾ ਹੈ। ਸੂਖ ਦੂਖ ਮੁਕਤ ਜੋਨ ਨਾਨਕ ਲਿਖਿਓ ਲੇਖ। ਹੇ ਨਾਨਕ, ਲਿਖੇ ਲੇਖ ਅਨੁਸਾਰ ਹੀ ਸੁੱਖ ਦੁੱਖ ਮੁਕਤੀ ਜਾਂ ਜਨਮ ਮਰਨ ਦੇ ਗੇੜ ਮਿਲਦੇ ਹਨ।
ਪਵੜੀ। ਕੱਕਾ ਕਾਰਨ ਕਰਤਾ ਸੋ, ਕਰਤਾਰ ਆਪ ਹੀ ਜਗਤ ਦੀ ਕਾਰ ਦਾ ਸਬੱਬ ਬਣਾਉਣ ਵਾਲਾ ਹੈ। ਲਿਖਿਓ ਲੇਖ ਨ ਮੇਟਤ ਕੋ, ਕੋਈ ਜੀਵ ਉਸ ਦੇ ਲਿਖੇ ਹੋਏ ਲੇਖ ਨੂੰ ਮਿਟਾ ਨਹੀਂ ਸਕਦਾ। ਨਹੀਂ ਹੋਤ ਕਛ ਦੋ ਬਾਰਾ, ਦੋ ਬਾਰਾ, ਕੋਈ ਕੰਮ ਉਸ ਨੂੰ ਦੂਜੀ ਵਾਰੀ ਠੀਕ ਕਰਕੇ ਨਹੀਂ ਕਰਨਾ ਪੈਂਦਾ। ਯਾਦ ਰੱਖਿਓ, ਦੂਜੀ ਵਾਰ ਨਹੀਂ ਕਰਦਾ, ਜੋ ਕਰਦਾ ਠੀਕ ਕਰਦਾ। ਬਸ ਸਬਰ ਰੱਖਣਾ ਸਿੱਖੀਏ, ਭਰੋਸੇ 'ਚ ਰਹਿਣਾ ਸਿੱਖੀਏ। ਕਰਨੈ ਹਾਰ ਨ ਭੁੱਲਨ ਹਾਰਾ, ਉਹ ਕਰਨ ਹਾਰ ਹੈ, ਭੁੱਲਣ ਹਾਰ ਨਹੀਂ ਹੈ। ਭੁੱਲਣ ਹਾਰ ਆਪਾਂ ਵਾਂ, ਗਲਤੀਆਂ ਅਸੀਂ ਕਰਦੇ ਹਾਂ, ਉਹ ਗਲਤੀਆਂ ਨਹੀਂ ਕਰਦਾ। ਉਹਨੂੰ ਅਹਿਸਾਸ ਕਰਾਉਣ ਦੀ ਖੇਚਲ ਨਾ ਕਰੀਏ। ਇਹ ਯਤਨ ਨਾ ਕਰੋ ਕਿ ਉਹ ਗਲਤੀਆਂ ਕਰਦਾ ਤੇ ਅਸੀਂ ਉਹਨੂੰ ਦੱਸੀਏ ਵੀ ਆਹ ਤੇਰੇ ਤੋਂ ਠੀਕ ਨਹੀਂ ਹੋਇਆ, ਇਹਨੂੰ ਇਦਾਂ ਕਰ ਲੈ। ਕਾਹੂ ਪੰਥ ਦਿਖਾਰੈ ਆਪੈ, ਕਿਸੇ ਜੀਵ ਨੂੰ ਆਪ ਹੀ ਜ਼ਿੰਦਗੀ ਦਾ ਸਹੀ ਰਸਤਾ ਦਿਖਾਉਂਦਾ ਹੈ। ਕਾਹੂ ਉਦਿਆਨ ਭ੍ਰਮਤ ਪਛਤਾਪੈ, ਕਿਸੇ ਨੂੰ ਆਪ ਹੀ ਜੰਗਲ ਵਿੱਚ ਭਟਕਾ ਕੇ ਪਛਤਾਵੇ ਵਾਲੇ ਪਾਸੇ ਪਾਉਂਦਾ ਹੈ। ਆਪਨ ਖੇਲ ਆਪ ਹੀ ਕੀਨੋ, ਇਹ ਸਾਰਾ ਜਗਤ ਖੇਲ ਪ੍ਰਭੂ ਨੇ ਆਪ ਹੀ ਬਣਾਇਆ ਹੈ। ਜੋ ਜੋ ਦੀਨੋ ਸੋ ਨਾਨਕ ਲੀਨੋ, ਹੇ ਨਾਨਕ, ਜੋ ਕੁਝ ਉਹ ਜੀਵਾਂ ਨੂੰ ਦਿੰਦਾ ਹੈ ਉਹੀ ਉਹਨਾਂ ਨੂੰ ਮਿਲਦਾ ਹੈ, ਉਹੀ ਪ੍ਰਾਪਤ ਹੁੰਦਾ ਹੈ। ਸ਼ਲੋਕ। ਖਾਤ ਖਰਚਤ ਬਿਲਸ਼ਤ ਰਹੇ, ਟੂਟ ਨ ਜਾਹੈ ਭੰਡਾਰ। ਪਰਮਾਤਮਾ ਦਾ ਨਾਮ ਜਪਣ ਵਾਲਿਆਂ ਦੇ ਪਾਸ ਸਿਫਤ ਸਲਾਹ ਦੇ ਇਤਨੇ ਖਜ਼ਾਨੇ ਇਕੱਠੇ ਹੋ ਜਾਂਦੇ ਹਨ ਕਿ ਉਹ ਉਹਨਾਂ ਖਜ਼ਾਨਿਆਂ ਨੂੰ ਖਾਂਦੇ ਖਰਚਦੇ ਮਾਣਦੇ ਹਨ, ਪਰ ਉਹ ਕਦੇ ਮੁੱਕਦੇ ਨਹੀਂ ਹਨ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸ਼ੁਮਾਰ। ਹੇ ਨਾਨਕ, ਅਜਿਹੇ ਅਨੇਕਾਂ ਜੀਵ ਪਰਮਾਤਮਾ ਦਾ ਨਾਮ ਜਪਦੇ ਹਨ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਪੌੜੀ। ਖੱਖਾ ਖੂਨਾ ਕਛ ਨਹੀਂ ਤਿਸ ਸਮਰੱਥ ਕੈ ਪਾਹੇ। ਪ੍ਰਭੂ ਸਭ ਤਾਕਤਾਂ ਦਾ ਮਾਲਕ ਹੈ, ਉਸ ਦੇ ਪਾਸ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਜੋ ਦੇਨਾ ਸੋ ਦੇ ਰਹਿਓ, ਜੋ ਦੇਨਾ ਸੋ ਦੇ ਰਹਿਓ, ਭਾਵੈ ਤਹ ਤਹ ਜਾਹੇ।
ਉਸ ਦੇ ਭਗਤ ਜਨ ਉਸ ਦੀ ਰਜ਼ਾ ਵਿੱਚ ਤੁਰਦੇ ਹਨ, ਉਹਨਾਂ ਨੂੰ ਉਹ ਸਭ ਕੁਝ ਦਿੰਦਾ ਹੈ। ਖਰਚ ਖਜ਼ਾਨਾ ਨਾਮ ਧਨ, ਇਆ ਭਗਤਨ ਕੀ ਰਾਸ। ਪ੍ਰਭੂ ਦਾ ਨਾਮ ਹੀ ਭਗਤ ਜਨਾਂ ਦੀ ਰਾਸੀ ਹੈ, ਖਰਚਣ ਵਾਸਤੇ ਖਜ਼ਾਨਾ ਹੈ। ਖਿਮਾ ਗਰੀਬੀ ਆਨੰਦ ਸਹਜ, ਜਪਤ ਰਹੈ ਗੁਣ ਤਾਸ। ਉਹ ਸਦਾ ਗੁਣਾਂ ਦੇ ਖਜ਼ਾਨੇ ਪ੍ਰਭੂ ਨੂੰ ਸਿਮਰਦੇ ਤੇ ਉਹਨਾਂ ਅੰਦਰ ਖਿਮਾ, ਨਿਮਰਤਾ, ਆਤਮਕ ਆਨੰਦ, ਅਡੋਲਤਾ ਆਦਿ ਗੁਣ ਪਲਰਦੇ ਰਹਿੰਦੇ ਹਨ, ਯਾਨੀ ਕਿ ਵੱਧਦੇ ਰਹਿੰਦੇ ਹਨ। ਖੇਲੈ ਬਿਗਸੈ ਆਨੰਦ ਸਿਉ, ਜਾ ਕੋ ਹੋਤ ਕਿਰਪਾਲ। ਜਿਨ੍ਹਾਂ ਉੱਤੇ ਕਿਰਪਾ ਕਰਦਾ ਹੈ ਉਹ ਆਤਮਕ ਆਨੰਦ ਨਾਲ ਜੀਵਨ ਦੀ ਖੇਡ ਖੇਡਦੇ ਹਨ ਤੇ ਸਦਾ ਖਿੜੇ ਰਹਿੰਦੇ ਹਨ। ਸਦੀਵ ਗਨੀਮ ਸੁਹਾਵਨੇ, RAM ਨਾਮ ਗ੍ਰਹਿ ਮਾਲ। ਉਹ ਸਦਾ ਹੀ ਧਨਾਢ ਹਨ, ਉਹਨਾਂ ਦੇ ਮੱਥੇ ਚਮਕਦੇ ਹਨ ਕਿਉਂਕਿ ਉਹਨਾਂ ਦੇ ਹਿਰਦੇ ਘਰ ਵਿੱਚ ਬੇਅੰਤ ਨਾਮ ਧਨ ਹੈ। ਖੇਦ ਨਾ ਦੂਖ ਨ ਡਾਨ ਤੇ, ਜਾਂ ਕੋ ਨਦਰ ਕਰੀ। ਜਿਨ੍ਹਾਂ ਉੱਤੇ ਪ੍ਰਭੂ ਦੀ ਨਜ਼ਰ ਮਿਹਰ ਦੀ ਹੋ ਗਈ, ਉਹਨਾਂ ਦੀ ਆਤਮਾ ਨੂੰ ਕੋਈ ਕਲੇਸ਼ ਨਹੀਂ, ਕੋਈ ਦੁੱਖ ਨਹੀਂ, ਜੀਵਨ ਵਣਜ ਵਿੱਚ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਚੱਟੀ ਨਹੀਂ ਜਾਪਦੀ। ਉਹਨਾਂ ਨੂੰ ਇਹ ਨਹੀਂ ਲੱਗਦਾ ਵੀ ਡੰਨ ਭੋਗ ਰਿਹਾ ਕੋਈ। ਉਹਨਾਂ ਦੀ ਜ਼ਿੰਦਗੀ 'ਚ ਕੋਈ ਖੇਦ ਕਲੇਸ਼ ਨਹੀਂ ਰਹਿ ਜਾਂਦਾ, ਕੋਈ ਬੁਰਾਈ ਨਹੀਂ ਰਹਿ ਜਾਂਦੀ, ਮੁੱਕ ਜਾਂਦੀ ਹੈ। ਨਾਨਕ ਜੋ ਪ੍ਰਭ ਭਾਣਿਆ, ਪੂਰੀ ਤਿਨਾ ਪਰੀ। ਹੈ ਨਾਨਕ, ਜਿਹੜੇ ਮਨੁੱਖ ਪ੍ਰਭੂ ਨੂੰ ਚੰਗੇ ਲੱਗਦੇ ਹਨ ਜੀਵਨ ਵਣਜ ਵਿੱਚ, ਉਹ ਕਾਮਯਾਬ ਹੋ ਜਾਂਦੇ ਹਨ। ਸ਼ਲੋਕ। ਗਨ ਮਿਨ ਦੇਖੋ ਮਨੈ ਮਾਹਿ, ਸਰ ਪਰ ਚਲਨੋ ਲੋਗ। ਮਨ ਵਿੱਚ ਚੰਗੀ ਤਰ੍ਹਾਂ ਵਿਚਾਰ ਕੇ ਵੇਖ ਲਓ, ਸਾਰਾ ਜਗਤ ਜ਼ਰੂਰ ਆਪੋ ਆਪਣੀ ਵਾਰੀ ਇੱਥੋਂ ਤੁਰ ਜਾਏਗਾ, ਫਿਰ ਨਾਸ਼ਵੰਤ ਦੀਆਂ ਆਸਾਂ ਕਿਉਂ? ਆਸ ਅਨੰਤ ਗੁਰਮੁਖ ਮੇਟੈ, ਨਾਨਕ ਨਾਮ ਅਰੋਗ। ਹੇ ਨਾਨਕ, ਪ੍ਰਭੂ ਦਾ ਨਾਮ ਮਨੁੱਖ ਦੇ ਮਨ ਨੂੰ ਆਸਾਂ ਆਦਿਕਾਂ ਤੋਂ, ਰੋਗ ਤੋਂ ਬਚਾ ਲੈਂਦਾ ਹੈ। ਗੁਰੂ ਦੀ ਸ਼ਰਨ ਪਿਆ ਨਾਸ਼ਵੰਤ ਪਦਾਰਥਾਂ ਦੀ ਆਸ ਮਿਟ ਜਾਂਦੀ ਹੈ। ਜਿਹੜੇ ਨਾਸ਼ਵੰਤ ਪਦਾਰਥ, ਅਨੰਤ ਆਸ, ਜਿਹੜੀ ਪਦਾਰਥਾਂ ਦੀ ਦੌੜ ਹੈ, ਉਹ ਮੁੱਕ ਜਾਂਦੀ ਹੈ ਸਦਾ ਵਾਸਤੇ। ਪੌੜੀ। ਗੱਗਾ ਗੋਬਿੰਦ ਗੁਣ ਰਾਵੋ, ਸਾਸ ਸਾਸ ਜਪ ਨੀਤ, ਹੇ ਮਿੱਤਰ, ਸਵਾਸ ਸਵਾਸ ਸਦਾ ਗੋਬਿੰਦ ਦਾ ਨਾਮ ਜਪੋ, ਪ੍ਰਭੂ ਦੇ ਗੁਣ ਚੇਤੇ ਕਰਦੇ ਰਹੋ। ਕਹਾਂ ਬਿਸਾਸਾ ਦੇਹ ਕਾ ਬਿਲਮ ਨ ਕਰਿਓ ਮੀਤ। ਵੇਖਣਾ, ਢਿੱਲ ਨਹੀਂ ਕਰਨੀ, ਇਹ ਸਰੀਰ ਦਾ ਕੋਈ ਭਰੋਸਾ ਨਹੀਂ। ਨਹ ਬਾਰਕ ਨਹ ਜੋਬਨੈ ਨਹ ਬਿਰਦੀ ਕਛ ਬੰਦ। ਬਾਲਪਨ ਹੋਵੇ, ਜਵਾਨੀ ਹੋਵੇ, ਬੁਢੇਪਾ ਹੋਵੇ, ਮੌਤ ਨੂੰ ਆਉਣ ਤੋਂ ਕਿਸੇ ਵੇਲੇ ਵੀ ਕੋਈ ਰੁਕਾਵਟ ਨਹੀਂ ਹੈ। ਉਹ ਬੇਰਾ ਨਹ ਬੂਝੀਐ ਜੋ ਆਏ ਪਰੇ ਜਮ ਫੰਦ। ਉਸ ਵੇਲੇ ਦਾ ਪਤਾ ਨਹੀਂ ਲੱਗ ਸਕਦਾ ਜਦੋਂ ਜਮਾਂ ਦਾ ਰੱਸਾ ਗਲ ਵਿੱਚ ਆ ਪੈਂਦਾ ਹੈ। ਗਿਆਨੀ ਧਿਆਨੀ ਚਤੁਰ ਪੇਖ ਰਹਾ ਨਹੀਂ ਇਹ ਠਾਏ। ਵੇਖੋ, ਗਿਆਨਵਾਨ ਹੋਣ, ਸੁਰਤ ਜੋੜਨ ਵਾਲੇ ਹੋਣ, ਸਿਆਣੇ ਹੋਣ, ਕਿਸੇ ਨੇ ਵੀ ਇਸ ਥਾਂ ਸਦਾ ਟਿਕੇ ਨਹੀਂ ਰਹਿਣਾ। ਛਾਡ ਛਾਡ ਸਗਲੀ ਗਈ ਮੂੜ ਤਹਾਂ ਲਪਟਾਹੇ। ਉਹ ਮੂਰਖਾ, ਜਿਹੜੀਆਂ ਚੀਜ਼ਾਂ ਛੱਡ ਛੱਡ ਕੇ ਸਾਰੀ ਦੁਨੀਆ ਤੁਰ ਗਈ ਆ, ਤੂੰ ਉਹਨਾਂ ਨੂੰ ਆਪਣੀ ਸਮਝੀ ਫਿਰਦਾ ਹੈ, ਉਹਨਾਂ ਨੂੰ ਜੱਫੇ ਮਾਰ ਰਿਹਾ। ਉਹ ਭਾਈ ਸਭ ਨੇ ਜਾਣਾ, ਸਭਨਾਂ ਨੂੰ ਤੂੰ ਛੱਡ ਕੇ ਜਾਣਾ, ਸਭਨਾਂ ਨੇ ਤੈਨੂੰ ਛੱਡ ਕੇ ਜਾਣਾ। ਇੱਥੇ ਕੋਈ ਕਿਸੇ ਦੇ ਨਾਲ ਨਹੀਂ ਰਹਿੰਦਾ। ਗੁਰ ਪ੍ਰਸਾਦ ਸਿਮਰਤ ਰਹੈ ਜਾਹੂ ਮਸਤਕ ਭਾਗ। ਜਿਸ ਮਨੁੱਖ ਦੇ ਮੱਥੇ ਉੱਤੇ ਭਾਗਾਂ ਦਾ ਲੇਖ ਉਗੜੇ, ਉਹ ਗੁਰੂ ਦੀ ਕਿਰਪਾ ਨਾਲ ਸਦਾ ਪ੍ਰਭੂ ਦਾ ਨਾਮ ਸਿਮਰਦਾ ਰਹਿੰਦਾ ਹੈ। ਨਾਨਕ ਆਏ ਸਫਲ ਤੇ ਜਾਂ ਕੋ ਗ੍ਰਹਿ ਸੁਹਾਗ, ਜਾਂ ਕੋ ਗ੍ਰਹਿ ਜਾਂ ਕੋ ਪ੍ਰਿਅ ਸੁਹਾਗ। ਧਿਆਨ ਨਾਲ ਜੀ ਵੇਖ ਲਿਓ, ਨਾਨਕ ਆਏ ਸਫਲ ਤੇ ਜਾਂ ਕੋ ਪ੍ਰਿਅ ਸੁਹਾਗ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਹੇ ਨਾਨਕ, ਜਿਨ੍ਹਾਂ ਨੂੰ ਪਿਆਰੇ ਪ੍ਰਭੂ ਦਾ ਸੁਹਾਗ ਖਸਮਾਨਾ ਨਸੀਬ ਹੈ, ਉਹਨਾਂ ਦਾ ਹੀ ਜਗਤ ਵਿੱਚ ਆਉਣਾ ਮੁਬਾਰਕ ਹੈ। ਸ਼ਲੋਕ। ਘੋਖੈ ਸ਼ਾਸਤਰ ਵੇਦ ਸਭ ਆਨ ਨ ਕਥਤੋ ਕੋਏ। ਸਾਰੇ ਵੇਦ ਸ਼ਾਸਤਰ ਵਿਚਾਰ ਵੇਖੇ ਹਨ, ਇਹਨਾਂ ਵਿੱਚੋਂ ਕੋਈ ਵੀ ਇਹ ਨਹੀਂ ਆਖਦਾ ਕਿ ਪ੍ਰਮਾਤਮਾ ਤੋਂ ਬਿਨਾਂ ਕੋਈ ਹੋਰ ਵੀ ਸਦਾ ਥਿਰ ਰਹਿਣ ਵਾਲਾ ਹੈ। ਆਦ ਜੁਗਾਦੀ ਹੋਣ ਹੋਵਤ ਨਾਨਕ ਏਕੈ ਸੋਏ। ਹੇ ਨਾਨਕ, ਇਹ ਪ੍ਰਮਾਤਮਾ ਹੀ ਹੈ ਜੋ ਜਗਤ ਦੇ ਸ਼ੁਰੂ ਤੋਂ, ਯੁੱਗਾਂ ਦੇ ਸ਼ੁਰੂ ਤੋਂ ਤੇ ਹੁਣ ਵੀ ਹੈਗਾ, ਅਗਾਂਹ ਵੀ ਰਹੇਗਾ। ਬਾਕੀ ਸਭ ਆਉਣ ਜਾਣ ਦੀ ਖੇਡ ਹੈ, ਇੱਥੇ ਆਏ ਚਲੇ ਗਏ, ਫਿਰ ਨਹੀਂ ਆਏ।
ਘੱਗਾ ਘਾਲੋ ਮਨੇ ਇਹ ਬਿਨ ਹਰ ਦੂਸਰ ਨਾਹਿ। ਆਪਣੇ ਮਨ ਵਿੱਚ ਇਹ ਪੱਕ ਕਰ ਲਓ ਕਿ ਪ੍ਰਭੂ ਤੋਂ ਬਿਨਾਂ ਕੋਈ ਹੋਰ ਸਦਾ ਥਿਰ ਨਹੀਂ ਹੈ। ਨਾ ਹੋਆ ਨਾ ਹੋਵਨਾ ਜਤ ਕਤ ਉਹੀ ਸਮਾਹਿ। ਨਾ ਕੋਈ ਹੁਣ ਤੱਕ ਹੋਇਆ ਨਾ ਹੋਵੇਗਾ, ਹਰ ਥਾਂ ਉਹ ਪ੍ਰਭੂ ਹੀ ਮੌਜੂਦ ਹੈ। ਘੁਲੇ ਤੋ ਮਨ ਜੋ ਆਵੈ ਸ਼ਰਣਾ। ਹੇ ਮਨ, ਜੇ ਤੂੰ ਸਦਾ ਥਿਰ ਹਰੀ ਦੀ ਸ਼ਰਨ ਪੈ ਤਾਂ ਹੀ ਰਸ ਮਾਣੇਗਾ, ਘੁਲੇ ਭਿੱਜੇਗਾ, ਘੁਲੇ ਮਿਲੇਗਾ। ਜੇ ਗੁਰੂ ਦੀ ਸ਼ਰਨ ਆਵੇ ਤੇ। ਨਾਮ ਤਤ ਕਲ ਮੈਂ ਪੁਨ ਚਰਣਾ, ਨਾਮ ਤਤ ਕਲ ਮੈਂ ਪੁਨਹ ਚਰਣਾ। ਇਸ ਮਨੁੱਖਾ ਜਨਮ ਵਿੱਚ ਇੱਕ ਪ੍ਰਭੂ ਦਾ ਨਾਮ ਹੀ ਹੈ ਜੋ ਕੀਤੇ ਵਿਕਾਰਾਂ ਦਾ ਪ੍ਰਭਾਵ ਮਿਟਾ ਸਕਦਾ ਹੈ। ਘਾਲ ਘਾਲ ਅਨਕ ਪਛਤਾਵੈਂ। ਅਨੇਕਾਂ ਹੀ ਬੰਦੇ ਹਰੀ ਸਿਮਰਨ ਤੋਂ ਬਿਨਾਂ ਹੋਰ ਹੋਰ ਘਾਲਣਾ ਘਾਲ ਕੇ ਆਖਰ ਪਛਤਾਉਂਦੇ ਹੀ ਹਨ। ਬਿਨ ਹਰ ਭਗਤ ਕਹਾਂ ਥਿਤ ਪਾਵੈਂ। ਪ੍ਰਮਾਤਮਾ ਦੀ ਭਗਤੀ ਤੋਂ ਬਿਨਾਂ ਹੋਰ ਕਿਤੇ ਵੀ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਘੋਲ ਮਹਾਰਸ ਅੰਮ੍ਰਿਤ ਤਿਹ ਪੀਆ। ਉਸਨੇ ਮਹਾਰਸ ਵਾਲਾ ਅੰਮ੍ਰਿਤ, ਸਵਾਦਲਾ ਨਾਮ ਅੰਮ੍ਰਿਤ ਘੋਲ ਕੇ ਪੀ ਲਿਆ। ਭਾਵ ਉਸਨੇ ਬੜੇ ਪ੍ਰੇਮ ਨਾਲ ਨਾਮ ਜਪਿਆ, ਜਿਸ ਵਿੱਚੋਂ ਅਜਿਹਾ ਸਵਾਦ ਆਇਆ ਜਿਵੇਂ ਕਿਸੇ ਅਤ ਮਿੱਠੇ ਸਰਬਤ ਆਦਿਕ ਵਿੱਚੋਂ ਆਉਂਦਾ ਹੈ। ਜਿਵੇਂ ਸਰਬਤ ਨਹੀਂ ਪੀਂਦੇ ਆਪਾਂ, ਇੰਨਾ ਸਵਾਦ ਜਿਵੇਂ ਸਰਬਤ ਦਾ ਮਿੱਠਾ ਸਵਾਦ ਹੋਵੇ। ਨਾਨਕ ਹਰ ਗੁਰ ਜਾ ਕੋ ਦੀਆ। ਹੇ ਨਾਨਕ, ਜਿਸ ਮਨੁੱਖ ਨੇ ਹਰੀ ਨਾਮ ਦੀ ਦਾਤ ਦੇ ਦਿੱਤੀ। ਸ਼ਲੋਕ। ਗਿਣ ਘਾਲੇ ਸਭ ਦਿਵਸ ਸਾਸ, ਨਹ ਬੜਨ ਘਟਨ ਤਿਲ ਸਾਰ। ਜੀਵ ਦੀ ਉਮਰ ਦੇ ਸਾਰੇ ਦਿਨ ਸਵਾਸ ਗਿਣ ਕੇ ਹੀ ਜੀਵ ਨੂੰ ਜਗਤ ਵਿੱਚ ਭੇਜਦਾ ਹੈ। ਉਸ ਗਿਣਤੀ ਨਾਲੋਂ ਇੱਕ ਤਿਲ ਜਿਤਨਾ ਵੀ ਵਾਧਾ ਘਾਟਾ ਨਹੀਂ ਹੁੰਦਾ। ਜੀਵਨ ਲੋਰੈ ਭਰਮ ਮੋਹ, ਨਾਨਕ ਤੇਉ ਗਵਾਰ। ਹੇ ਨਾਨਕ, ਉਹ ਬੰਦੇ ਮੂਰਖ ਹਨ ਜੋ ਮੋਹ ਦੀ ਭਟਕਣਾ ਵਿੱਚ ਪੈ ਕੇ ਪ੍ਰਭੂ ਵੱਲੋਂ ਮਿਲੀ ਉਮਰ ਨਾਲੋਂ ਵਧੀਕ ਜਿਉਣਾ ਲੋੜਦੇ ਹਨ। ਪੌੜੀ।
ਗੰਗਾ ਗ੍ਰਾਸੈ ਕਾਲ ਤੇ ਜੋ ਸਾਕਤ ਪ੍ਰਭ ਕੀਨ। ਮੌਤ ਦਾ ਡਰ ਉਹਨਾਂ ਬੰਦਿਆਂ ਨੂੰ ਗ੍ਰਸਦਾ ਹੈ ਜਿਨ੍ਹਾਂ ਨੂੰ ਪ੍ਰਭੂ ਨੇ ਆਪਣੇ ਨਾਲੋਂ ਵਿਛੋੜ ਦਿੱਤਾ। ਅਨਕ ਜੋਨ ਜਨਮੈ ਮਰੈ ਆਤਮ ਰਾਮ ਨ ਚੀਨ। ਉਹਨਾਂ ਨੇ ਵਿਆਪਕ ਪ੍ਰਭੂ ਨੂੰ ਨਾ ਪਛਾਣਿਆ ਤੇ ਉਹ ਅਨੇਕਾਂ ਜੂਨਾਂ ਵਿੱਚ ਜੰਮਦੇ ਮਰਦੇ ਰਹਿੰਦੇ ਹਨ। ਗਿਆਨ ਧਿਆਨ ਤਾਹੂ ਕੋ ਆਏ। ਮੌਤ ਦਾ ਸਹਿਮ ਲਾ ਕੇ ਪ੍ਰਭੂ ਨਾਲ ਸਾਂਝ ਉਹਨਾਂ ਨੇ ਹੀ ਪਾਈ, ਪ੍ਰਭੂ ਵਿੱਚ ਸੁਰਤ ਉਹਨਾਂ ਨੇ ਹੀ ਜੋੜੀ। ਕਰ ਕਿਰਪਾ ਜਿਹ ਆਪ ਦਿਵਾਏ, ਜਿਨ੍ਹਾਂ ਨੂੰ ਪ੍ਰਭੂ ਨੇ ਮਿਹਰ ਕਰਕੇ ਇਹ ਦਾਤ ਦਿੱਤੀ। ਗਿਣਤੀ ਗਣੀ ਨਹੀਂ ਕੋ ਛੂਟੈ। ਸੋਚਾਂ ਸੋਚਿਆਂ ਇਸ ਹੋਣੀ ਤੋਂ ਕੋਈ ਬੰਦਾ ਬਚ ਨਹੀਂ ਸਕਦਾ। ਕਾਚੀ ਗਾਗਰ ਸਰ ਪਰ ਫੂਟੈ। ਇਹ ਸਰੀਰ ਕੱਚਾ ਘੜਾ ਹੈ, ਇਸ ਨੇ ਜ਼ਰੂਰ ਟੁੱਟਣਾ ਹੈ। ਸੋ ਜੀਵਤ ਜਿਹ ਜੀਵਤ ਜਪਿਆ। ਕੋਈ ਲੰਮੀ ਉਮਰ ਜਿਉ ਗਿਆ, ਕੋਈ ਥੋੜੀ, ਉਸੇ ਨੂੰ ਹੀ ਜਿਉਂਦਾ ਸਮਝੋ ਜਿਸ ਨੇ ਜਿਉਂਦੇ ਪ੍ਰਮਾਤਮਾ ਦਾ ਸਿਮਰਨ ਕੀਤਾ। ਪ੍ਰਗਟ ਭਏ ਨਾਨਕ ਨਾ ਛਪਿਆ। ਹੇ ਨਾਨਕ, ਸਿਮਰਨ ਕਰਨ ਵਾਲਾ ਮਨੁੱਖ ਲੁਕਿਆ ਨਹੀਂ ਰਹਿੰਦਾ, ਜਗਤ ਵਿੱਚ ਨਾਮਣਾ ਵੀ ਖੱਟਦਾ ਹੈ। ਸ਼ਲੋਕ। ਚਿਤ ਚਿਤਵੋਂ ਚਰਨਾਰ ਬਿੰਦ, ਮੂੰਦ ਕਮਲ ਬਿਗ ਸ਼ਾਂਤ। ਮੈਂ ਤਾਂ ਆਪਣੇ ਚਿੱਤ ਵਿੱਚ ਪ੍ਰਭੂ ਦੇ ਸੋਹਣੇ ਚਰਨ ਟਿਕਾਉਂਦਾ ਹਾਂ। ਜੋ ਜੀਵ ਇਹ ਕੰਮ ਕਰਦਾ ਹੈ, ਉਸ ਦਾ ਮਾਇਆ ਵਾਲੇ ਪਾਸੇ ਉਲਟਿਆ ਮਨ ਕੌਲ ਫੁੱਲ ਵਾਂਗ ਖਿੜ ਪੈਂਦਾ ਹੈ। ਪ੍ਰਗਟ ਭਏ ਆਪੇ ਗੋਬਿੰਦ, ਨਾਨਕ ਸੰਤ ਮਤਾਂਤ। ਹੇ ਨਾਨਕ, ਗੁਰੂ ਦੀ ਸਿੱਖਿਆ ਨਾਲ ਗੋਬਿੰਦ ਆਪ ਹੀ ਉਸ ਹਿਰਦੇ ਵਿੱਚ ਆਪ ਪ੍ਰਗਟਦਾ ਹੈ। ਪੌੜੀ। ਚੱਚਾ ਚਰਨ ਕਮਲ ਗੁਰ ਲਾਗਾ, ਧੰਨ ਧੰਨ ਹੋਆ ਦਿਨ ਸੰਜੋਗ ਸੁਭਾਗਾ। ਜਦੋਂ ਕਿਸੇ ਜੀਵ ਦਾ ਮੱਥਾ ਗੁਰੂ ਦੇ ਚਰਨਾਂ ਤੇ ਲੱਗੇ, ਉਹ ਦਿਨ ਭਾਗਾਂ ਵਾਲੇ, ਉਹ ਸਮਾਂ ਭਾਗਾਂ ਵਾਲਾ ਸਮਝੋ। ਚਾਰ ਕੁੰਟ ਦਹ ਦਿਸ਼ ਭ੍ਰਮੇ ਆਇਓ। ਪ੍ਰਭੂ ਦੇ ਦੀਦਾਰ ਦੀ ਖਾਤਰ ਜੀਵ ਚੌਹੀਂ ਤਰਫੀ ਦਸੀਂ ਪਾਸੀਂ ਵੀ ਭਟਕਾਵੇ, ਤਦ ਵੀ ਸਫਲਤਾ ਨਹੀਂ ਹੁੰਦੀ। ਭਈ ਕਿਰਪਾ ਤਬ ਦਰਸ਼ਨ ਪਾਇਓ। ਦੀਦਾਰ ਤਦੋਂ ਹੀ ਹੁੰਦਾ ਹੈ ਜਦੋਂ ਉਸ ਦੀ ਮਿਹਰ ਹੋਵੇ, ਤੇ ਮਿਹਰ ਹੋਇਆ ਗੁਰੂ ਦੀ ਸੰਗਤ ਮਿਲਦੀ ਹੈ, ਸੰਗਤ ਵਿੱਚੋਂ ਦੀਦਾਰ ਹੁੰਦੇ ਹਨ। ਗੁਰੂ ਦੀ ਸੰਗਤ ਕਰੀਏ, ਗੁਰੂ ਦੀ ਸੰਗਤ ਵਿੱਚੋਂ ਦੀਦਾਰ ਹੁੰਦੇ ਆ, ਤੇ ਗੁਰੂ ਦੀ ਸੰਗਤ ਵਾਲੇ ਬੰਨੇ ਤੁਰੀਏ, ਇਹ ਸਾਡੇ ਚੰਗੇ ਭਾਗ ਆ।
ਚਾਰ ਵਿਚਾਰ ਬਿਨਸਿਓ ਸਭ ਦੂਆ, ਵਿਚਾਰ ਸਵੱਛ ਹੋ ਜਾਂਦੇ ਹਨ, ਮਾਇਆ ਦਾ ਪਿਆਰ ਸਾਰਾ ਹੀ ਮੁੱਕ ਜਾਂਦਾ ਹੈ। ਸਾਧ ਸੰਗ ਮਨ ਨਿਰਮਲ ਹੁਆ, ਗੁਰੂ ਦੀ ਸੰਗਤ ਵਿੱਚ ਮਨ ਪਵਿੱਤਰ ਹੋ ਜਾਂਦਾ ਹੈ। ਚਿੰਤ ਵਿਸਾਰੀ ਏਕ ਦ੍ਰਿਸ਼ਟੇਤਾ, ਉਸ ਨੂੰ ਹਰ ਥਾਂ ਇੱਕ ਪਰਮਾਤਮਾ ਦਾ ਹੀ ਦਰਸ਼ਨ ਹੁੰਦਾ ਹੈ। ਉਹ ਹੋਰ ਸਾਰੀਆਂ ਚਿਤਵਨੀਆਂ ਵਿਸਾਰ ਦਿੰਦਾ ਹੈ ਤੇ ਇੱਕ ਪਰਮਾਤਮਾ ਦਾ ਹੀ ਚਿਤਵਨ ਕਰਦਾ ਹੈ। ਨਾਨਕ ਗਿਆਨ ਅੰਜਨ ਜਿਹ ਨਿਤਰਾਂ, ਹੇ ਨਾਨਕ, ਜਿਸ ਜੀਵ ਦੀਆਂ ਅੱਖਾਂ ਵਿੱਚ ਗੁਰੂ ਦੀ ਬਖਸ਼ੀ ਸੂਝ ਦਾ ਸੁਰਮਾ ਪੈਂਦਾ ਹੈ। ਸ਼ਲੋਕ। ਛਾਤੀ ਸ਼ੀਤਲ ਮਨ ਸੁਖੀ, ਸੰਤ ਗੋਬਿੰਦ ਗੁਣ ਗਾਏ। ਤੇਰੀ ਸਿਫਤ ਸਲਾਹ ਦੀ ਬਾਣੀ ਗਾ ਕੇ ਮੇਰੇ ਦਿਲ ਵਿੱਚ ਠੰਡ ਪੈ ਜਾਏ, ਮੇਰਾ ਮਨ ਸੁਖੀ ਹੋ ਜਾਏ, ਮਨ ਦੇ ਅੰਦਰ ਐ ਸ਼ਾਂਤੀ ਆ ਜਾਏ। ਐਸੀ ਕਿਰਪਾ ਕਰੋ ਪ੍ਰਭ, ਨਾਨਕ ਦਾਸ ਦਸਾਇ। ਹੇ ਪ੍ਰਭੂ, ਮੇਰੇ ਤੇ ਅਜਿਹੀ ਮਿਹਰ ਕਰ। ਨਾਨਕ ਆਖਦਾ ਹੈ ਕਿ ਹੇ ਪ੍ਰਭੂ, ਮੈਂ ਤੇਰੇ ਦਾਸਾਂ ਦਾ ਦਾਸ ਹਾਂ। ਪੌੜੀ। ਛੱਛਾ ਛੋਰੇ ਦਾਸ ਤੁਮਹਾਰੇ, ਮੈਂ ਤੇਰਾ ਦਾਸ ਹਾਂ, ਤੇਰਾ ਬੱਚਾ ਹਾਂ, ਮਿਹਰ ਕਰ। ਦਾਸ ਦਾਸਨ ਕੇ ਪਾਨੀ ਹਾਰੇ, ਤੇਰੇ ਦਾਸਾਂ ਦੇ ਦਾਸਾਂ ਦਾ ਮੈਂ ਪਾਣੀ ਭਰਨ ਵਾਲਾ ਬਣਾ, ਉਹਨਾਂ ਦੀ ਸੇਵਾ ਵਿੱਚ ਮੈਨੂੰ ਆਨੰਦ ਪ੍ਰਤੀਤ ਹੋਵੇ। ਛੱਛਾ ਛਾਰ ਹੋਤ ਤੇਰੇ ਸੰਤਾਂ, ਮੈਂ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਹੋ ਜਾਵਾਂ। ਆਪਣੀ ਕਿਰਪਾ ਕਰੋ ਭਗਵੰਤਾ, ਹੇ ਭਗਵੰਤਾ ਅਕਾਲ ਪੁਰਖ ਵਾਹਿਗੁਰੂ, ਆਪਣੀ ਮਿਹਰ ਕਰੋ ਮੇਰੇ ਤੇ। ਛਾੜ ਸਿਆਣਪ ਬਹੁ ਚਤੁਰਾਈ, ਸੰਤਨ ਕੀ ਮਨ ਟੇਕ ਟਿਕਾਈ। ਹੇ ਮਨ, ਸਾਰੀ ਚਤੁਰਾਈ ਸਿਆਣਪ ਛੱਡ ਕੇ ਸੰਤ ਜਨਾਂ ਦਾ, ਰੱਬ ਦੇ ਪਿਆਰਿਆਂ ਦਾ, ਉਸ ਕਰਤੇ ਦਾ ਮੈਂ ਆਸਰਾ ਤੱਕਿਆ ਹੈ। ਛਾਰ ਕੀ ਪੁੱਤਰੀ ਪਰਮਗਤ ਪਾਈ, ਨਾਨਕ ਜਾਂ ਕੋ ਸੰਤ ਸਹਾਈ। ਸੰਤ ਜਨ ਜਿਸ ਮਨੁੱਖ ਦੀ ਸਹਾਇਤਾ ਕਰਦੇ ਹਨ, ਹੇ ਨਾਨਕ, ਉਸ ਦਾ ਵੀ ਇਹ ਸਰੀਰ ਤਾਂ ਭਾਵੇਂ ਮਿੱਟੀ ਦਾ ਪੁਤਲਾ ਹੈ, ਪਰ ਇਸ ਵਿੱਚ ਉਹ ਉੱਚੀ ਤੋਂ ਉੱਚੀ ਆਤਮਿਕ ਅਵਸਥਾ ਹਾਸਲ ਕਰ ਲੈਂਦਾ ਹੈ। ਸ਼ਲੋਕ। ਜੋਰ ਜ਼ੁਲਮ ਫੂਲੈ ਘਨੋ, ਕਾਚੀ ਦੇਹ ਵਿਕਾਰ। ਜਿਹੜੇ ਬੰਦੇ ਦੂਜਿਆਂ ਉੱਤੇ ਧੱਕਾ ਜ਼ੁਲਮ ਕਰਕੇ ਬੜਾ ਮਾਣ ਕਰਦੇ ਹਨ, ਸਰੀਰ ਤਾਂ ਉਹਨਾਂ ਦਾ ਵੀ ਨਾਸ਼ਵੰਤ ਹੈ, ਉਹਨਾਂ ਦਾ ਨਾਸ਼ਵੰਤ ਸਰੀਰ ਵਿਅਰਥ ਚਲਾ ਜਾਂਦਾ ਹੈ।
ਅਹੰ ਬੁੱਧ ਬੰਧਨ ਪਰੇ ਨਾਨਕ ਨਾਮ ਛੁਟਾਰ। ਉਹ ਮੈਂ ਵੱਡਾ ਮੈਂ ਵੱਡਾ ਕਰਨ ਵਾਲੀ ਮੱਤ ਦੇ ਬੰਧਨਾਂ ਵਿੱਚ ਜਕੜੇ ਜਾਂਦੇ ਹਨ। ਹੇ ਨਾਨਕ, ਇਹਨਾਂ ਬੰਧਨਾਂ ਤੋਂ ਪ੍ਰਭੂ ਦਾ ਨਾਮ ਹੀ ਛੁਡਾ ਸਕਦਾ ਹੈ। ਪੌੜੀ। ਜੱਜਾ ਜਾਣੈ ਹਉ ਕਛ ਹੁਆ, ਜੋ ਮਨੁੱਖ ਇਹ ਸਮਝਣ ਲੱਗ ਪੈਂਦਾ ਹੈ ਕਿ ਮੈਂ ਵੱਡਾ ਬਣ ਗਿਆ ਹਾਂ। ਬਾਂਧਿਓ ਜਿਉ ਨਲਨੀ ਭਰਮ ਸੂਆ, ਉਹ ਇਸ ਹਉਮੈ ਵਿੱਚ ਇਉਂ ਬੱਝ ਜਾਂਦਾ ਹੈ ਜਿਵੇਂ ਤੋਤਾ ਚੋਗੇ ਦੇ ਭੁਲੇਖੇ ਵਿੱਚ ਨਲਨੀ ਨਾਲ ਫੜਿਆ ਜਾਂਦਾ ਹੈ। ਜੋ ਜਾਣੈ ਹਉ ਭਗਤ ਗਿਆਨੀ, ਜਦੋਂ ਮਨੁੱਖ ਇਹ ਸਮਝਦਾ ਹੈ ਕਿ ਮੈਂ ਭਗਤ ਹੋ ਗਿਆ, ਮੈਂ ਗਿਆਨਵਾਨ ਬਣ ਗਿਆ। ਆਗੇ ਠਾਕੁਰ ਤਿਲ ਨਹੀਂ ਮਾਨੀ, ਆਗੇ ਠਾਕੁਰ ਅੱਗੇ ਆਉਣ ਵਾਲੇ ਸਮੇਂ 'ਚ ਕੱਲ੍ਹ ਨੂੰ ਤਾਂ ਅਗਾਂਹ ਪ੍ਰਭੂ ਨੇ ਉਸ ਦੀ ਇਸ ਹਉਮੈ ਦਾ ਮੁੱਲ ਰਤਾ ਵੀ ਨਹੀਂ ਪਾਉਣਾ, ਤਾਂ ਕਿਸੇ ਕੰਮ ਦੀ ਨਹੀਂ। ਜੋ ਜਾਣੈ ਮੈਂ ਕਥਨੀ ਕਰਤਾ, ਜਦੋਂ ਮਨੁੱਖ ਇਹ ਸਮਝਦਾ ਕਿ ਮੈਂ ਚੰਗੇ ਧਾਰਮਿਕ ਵਿਖਿਆਨ ਕਰ ਲੈਣਾ। ਵਿਆਪਾਰੀ ਬਸਦਾ ਜਿਉ ਫਿਰਤਾ, ਤਾਂ ਫਿਰ ਇਹ ਫੇਰੀ ਵਾਲੇ ਵਪਾਰੀ ਵਾਂਗ ਹੀ ਧਰਤੀ ਉੱਤੇ ਤੁਰਿਆ ਫਿਰਦਾ, ਜਿਵੇਂ ਫੇਰੀ ਵਾਲਾ ਸੌਦਾ ਹੋਰਨਾਂ ਅੱਗੇ ਹੀ ਵੇਚਦਾ, ਤਿਵੇਂ ਇਹ ਵੀ ਆਪ ਕੋਈ ਆਤਮਿਕ ਲਾਭ ਨਹੀਂ ਖੱਟਦਾ। ਸਾਧ ਸੰਗ ਜਿਹ ਹਉਮੈ ਮਾਰੀ, ਜਿਸ ਮਨੁੱਖ ਨੇ ਸਾਧ ਸੰਗਤ ਵਿੱਚ ਜਾ ਕੇ ਆਪਣੀ ਹਉਮੈ ਦਾ ਨਾਸ਼ ਕੀਤਾ। ਨਾਨਕ ਤਾਂ ਕਉ ਮਿਲੈ ਮੁਰਾਰੀ, ਹੇ ਨਾਨਕ ਉਸੇ ਨੂੰ ਪਰਮਾਤਮਾ ਮਿਲਦਾ ਹੈ।